ਬਾਣੀ ਕਹਿੰਦੀ ਏ, ਨਿਤ ਪ੍ਰਤ ਨਾਵਣ ਰਾਮ ਸਰ ਕੀਜੈ, ਝੋਲ ਮਹਾਰਸ ਹਰ ਅੰਮ੍ਰਿਤ ਪੀਜੈ। ਇਹ ਨਿਤਨੇਮ ਦੀ ਗੱਲ ਹੀ ਹੋਰ ਕਿਹੜੀ ਹੈ? ਇਹ ਪਹਿਲੀ ਵਾਰੀ ਹੋਇਆ ਸਿੱਖ ਕੌਮ ਦੇ ਵਿੱਚ ਕਿ ਸਿੱਖਾਂ ਦੀਆਂ ਸਟੇਜਾਂ ਤੋਂ ਨਿਤਨੇਮ ਦਾ ਵਿਰੋਧ ਕੀਤਾ ਗਿਆ। ਇਹ ਸਰਕਾਰ ਦੀ ਚਾਲ ਸੀ। ਉਹਨਾਂ ਨੇ ਤੁਹਾਨੂੰ ਵੇਖ ਲਿਆ ਵੀ ਇਹ ਗੋਲੀ ਨਾਲ ਨਹੀਂ ਮਰਦੇ, ਡਾਂਗ ਨਾਲ ਨਹੀਂ ਮਰਦੇ, ਇਹ ਨਹੀਂ ਪਰਵਾਹ ਕਰਦੇ ਕਿਸੇ ਦੀ, ਇਹ ਕਿਵੇਂ ਮਰਨਗੇ? ਸ਼ੇਰ ਸਿੱਧਾ ਨਹੀਂ ਮਰਦਾ, ਫਿਰ ਉਹਦਾ ਇੱਕੋ ਇਲਾਜ ਹੈ ਵੀ ਉਹਦੀ ਖੁਰਾਕ ਘਟਾ ਦਿਓ, ਉਹਦੀ ਖੁਰਾਕ ਬੰਦ ਕਰ ਦਿਓ। ਖੁਰਾਕ ਬੰਦ ਕਰਨ ਦੇ ਨਾਲ ਉਹ ਕਮਜ਼ੋਰ ਪੈ ਜਾਏਗਾ, ਤੇ ਜਦੋਂ ਕਮਜ਼ੋਰ ਪੈ ਜਾਏਗਾ ਫਿਰ ਉਹਨੂੰ ਤੁਸੀਂ ਭਾਵੇਂ ਬੰਨ੍ਹ ਲਓ, ਤੁਸੀਂ ਭਾਵੇਂ ਫੜ ਲਓ। ਹੁਣ ਸਾਡਾ ਨਿਤਨੇਮ ਹੀ ਘਟ ਗਿਆ ਤੇ ਨਸ਼ੇ ਤਾਂ ਹੀ ਲਿਆਉਣ ਵਾਲਿਆਂ ਨੇ ਵੀ ਗਲਤੀ ਕੀਤੀ ਹੈ, ਪਰ ਅੱਗੋਂ ਲੈ ਕੇ ਕੋਈ ਨਾ ਕੋਈ ਪੀਂਦਾ ਤੇ ਆਪਣੇ ਹੱਥਾਂ ਨਾਲ ਹੀ ਹੈ ਨਾ। ਇੱਕ ਤੇ ਜ਼ਿੰਮੇਵਾਰੀ ਸਾਡੀ ਵੀ ਬਣਦੀ ਹੈ। ਜੇ ਅਸੀਂ ਸਟਰੋਂਗ ਹਾਂ, ਜੇ ਸਾਨੂੰ ਪਤਾ, ਉਹ ਸਾਡੇ ਗੁਰੂ ਨੇ ਦੱਸਿਆ ਕਿ ਇਹ ਤੁਸੀਂ ਜ਼ਹਿਰ ਖਾ ਰਹੇ ਹੋ, ਤਾਂ ਉਹ ਅਸੀਂ ਕਮਜ਼ੋਰ ਕਿਉਂ ਪਏ? ਸਾਡੀ ਜਿਹੜੀ ਮਨੋਸਥਿਤੀ ਸੀ, ਸਾਡਾ ਮਨ ਦਾ ਜਿਹੜਾ ਰੂਪ ਸੀ ਕਮਜ਼ੋਰ ਤਾਂ ਪਿਆ ਸਾਧ ਸੰਗਤ ਜੀ ਕਿ ਸਾਡੇ ਕੋਲੋਂ ਬਾਣੀ ਦਾ ਨਸ਼ਾ ਨਹੀਂ ਰਿਹਾ।